Azz News 24 ਤੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਜਸਵਿੰਦਰ ਬੋਪਾਰਾਏ। ਅੱਜ ਇਸ ਵੇਲੇ ਮੌਜੂਦ ਹਾਂ ਅਸੀਂ ਜਲਾਲਾਬਾਦ ਵਿਖੇ। ਦੱਸ ਦਈਏ ਜਿਹੜੇ ਪੰਜਾਬ ਪੁਲਿਸ ਦੇ ਵਿੱਚ ਆਪਦੀਆਂ ਕਈ ਲੰਬੇ ਸਮੇਂ ਤੋਂ ਸੇਵਾਵਾਂ ਨਿਭਾ ਰਹੇ ਸੀ, ਉਹ ਸੇਵਾ ਮੁਕਤ ਹੋਏ ਨੇ, ਯਾਨੀ ਕਿ ਰਿਟਾਇਰਮੈਂਟ ਹੋਏ ਨੇ ਮਹਿਕਮੇ ਦੇ ਵਿੱਚੋਂ। ਤਾਂ ਅੱਜ ਇਹ ASI ਨੇ ਸੰਜੀਵ ਕੁਮਾਰ, ਫਾਜ਼ਿਲਕਾ ਪੁਲਿਸ ਦੇ ਵੱਲੋਂ ਜਿਹੜਾ ਅੱਜ ਇਹਨਾਂ ਨੂੰ ਸੇਵਾ ਮੁਕਤ ਕੀਤਾ ਗਿਆ ਹੈ, ਰਿਟਾਇਰਮੈਂਟ ਕੀਤਾ ਗਿਆ। ਦੱਸ ਦਈਏ ਕਿ ਟ੍ਰੈਫਿਕ ਪੁਲਿਸ ਦੇ ਵਿੱਚ ਜਿਹੜੀਆਂ ਆਪਦੀਆਂ ਸੇਵਾਵਾਂ ਨਿਭਾ ਰਹੇ ਸੀ, ਤਾਂ ਅੱਜ ਰਿਟਾਇਰਮੈਂਟ ਦੇ ਕੇ ਜਿਹੜਾ ਘਰ ਪਹੁੰਚੇ ਨੇ। ਘਰ ਦੇ ਵਿੱਚ ਰਿਸ਼ਤੇਦਾਰ ਆਏ ਹੋਏ ਨੇ, ਸੱਜਣ ਮਿੱਤਰ, ਕਾਫੀ ਜਿਹੜੇ ਲੋਕ ਪਹੁੰਚੇ ਹੋਏ ਨੇ। ਦੱਸ ਦਈਏ ਕਿ ਖੁਸ਼ੀ ਜਿਹੜੀ ਦੇਖਣ ਨੂੰ ਮਿਲ ਰਹੀ ਹੈ, ਪਾਰਟੀ ਚੱਲ ਰਹੀ ਹੈ ਇਸ ਵਕਤ ਇਹਨਾਂ ਦੇ ਘਰੇ। ਤਾਂ ਬਾਕੀ ਗੱਲਬਾਤ ਆਪਾਂ ਕਰਦੇ ਹਾਂ ਕਿ ਕਿਹੋ ਜਿਹੀਆਂ ਇਹਨਾਂ ਦੀਆਂ ਸੇਵਾਵਾਂ ਮਹਿਕਮੇ ਦੇ ਵਿੱਚ ਰਹੀਆਂ ਨੇ। ਅੱਜ ਮਹਿਕਮੇ ਨੂੰ ਛੱਡ ਕੇ ਜਿਹੜਾ ਘਰੇ ਪਹੁੰਚੇ ਨੇ, ਤਾਂ ਬਿਲਕੁਲ ਕਿਤੇ ਨਾ ਕਿਤੇ ਬੜੀ ਵੱਡੀ ਜਿਹੜੀ ਕਮੀ ਮਹਿਸੂਸ ਹੁੰਦੀ ਹੈ, ਕਿਉਂਕਿ ਡੇਲੀ ਮਹਿਕਮੇ ਦੇ ਵਿੱਚ ਰਹਿਣਾ, ਕਈ ਅਫਸਰਾਂ ਦੇ ਨਾਲ ਗੱਲਾਂ ਬਾਤਾਂ ਸਾਂਝੀਆਂ ਕਰਨੀਆਂ, ਤਾਂ ਅੱਜ ਘਰ ਆਏ ਨੇ ਸੇਵਾ ਮੁਕਤ ਹੋ ਕੇ। ਤਾਂ ਬਾਕੀ ਦੀ ਜਾਣਕਾਰੀ ਲੈਂਦੇ ਆ, ਪਹਿਲਾਂ ਤਸਵੀਰਾਂ ਦਿਖਾਉਂਦੇ ਆ ਕਿ ਇਸ ਤਰੀਕੇ ਦੇ ਨਾਲ ਪਰਿਵਾਰ ਦੇ ਵੱਲੋਂ ਜਿਹੜਾ ਖੁਸ਼ੀ ਜਿਹੜੀ ਆ ਉਹ ਮਨਾਈ ਜਾ ਰਹੀ ਹੈ। ਜੀ ਸਰ, ਅੱਜ ਤੁਸੀਂ ਜਿਸ ਤਰੀਕੇ ਦੇ ਨਾਲ ਮਹਿਕਮੇ ਦੇ ਵਿੱਚੋਂ, ਪੰਜਾਬ ਪੁਲਿਸ ਦੇ ਮਹਿਕਮੇ ਚੋਂ ਸੇਵਾ ਮੁਕਤ ਹੋਏ ਹੋ, ਇੱਕ ਹਿਸਾਬ ਦੇ ਨਾਲ ਜਿਹੜਾ ਤੁਹਾਡਾ ਪਰਿਵਾਰ ਸੀਗਾ, ਅੱਜ ਉਸ ਪਰਿਵਾਰ ਨੂੰ ਜਦ ਛੱਡ ਕੇ ਰਿਟਾਇਰਮੈਂਟ ਲੈ ਕੇ ਘਰ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਮੈਂ ਮਹਿਕਮੇ ਸਾਡੇ ਬਾਰੇ ਵੀ ਮਹਿਕਮੇ ਦੇ ਵਿੱਚ ਮੈਂ ਘੱਟੋ ਘੱਟ ਵੀ 32 ਸਾਲ 6 ਮਹੀਨੇ ਨੌਕਰੀ ਕੀਤੀ ਹੈ।
ਜੀ।
58 ਸਾਲ ਦੀ ਉਮਰ ਪੂਰੀ ਹੋਣ ਤੇ ਮੈਂ ਰਿਟਾਇਰਮੈਂਟ ਆਇਆ। ਮੈਂ ਸਭ ਤੋਂ ਪਹਿਲਾਂ ਤਾਂ ਆਪਣੇ ਆਪ ਨੂੰ ਥੈਂਕਸਫੁਲ ਕਹਿਣਾ ਵੀ ਮੈਂ ਮਹਿਕਮੇ ਦੇ ਵਿੱਚ ਕੋਈ ਵੀ ਇਹੋ ਜਿਹਾ ਘਿਨਾਉਣਾ ਕੰਮ ਨਹੀਂ ਕੀਤਾ, ਇਹੋ ਜਿਹਾ ਘਿਨਾਉਣਾ ਕੰਮ ਨਹੀਂ ਕੀਤਾ ਵੀ ਜਿਹੜਾ ਮੈਨੂੰ ਕੋਈ ਦਾਗ ਲੱਗੇ, ਮੇਰੀ ਨੌਕਰੀ ਦਾਗ ਲੱਗੇ।
ਜੀ। ਜੇਕਰ ਗੱਲ ਕਰੀਏ ਜ਼ਿਲ੍ਹੇ ਦੇ ਵਿੱਚ ਕਿੱਥੇ ਕਿੱਥੇ ਤੁਸੀਂ ਆਪਣੀਆਂ ਸੇਵਾਵਾਂ ਨਿਭਾਈਆਂ ਨੇ, ਥਾਣਿਆਂ ਕਿਹੜੇ ਕਿਹੜੇ ਦੇ ਵਿੱਚ?
ਮੈਂ ਭਰਤੀ ਜ਼ਿਲ੍ਹਾ ਬਠਿੰਡਾ ਦਾ 22/6/92 ਦਾ ਭਰਤੀ ਹਾਂ।
ਜੀ। ਜੀ।
ਉਸ ਤੋਂ ਬਾਅਦ ਮੈਂ ਭਰਤੀ ਤੋਂ ਉਤੋਂ ਬਦਲੀ ਕਰਾ ਕੇ 96 ਚ ਆ ਗਿਆ ਫਿਰੋਜ਼ਪੁਰ।
ਜੀ। ਜੀ।
ਫਿਰੋਜ਼ਪੁਰ ਤੋਂ ਬਾਅਦ 8 ਚ ਜ਼ਿਲ੍ਹਾ ਬਣਿਆ, ਇੱਥੇ ਮੈਂ ਆ ਗਿਆ।
ਜੀ।
ਇੱਥੇ ਆ ਕੇ ਮੈਂ ਸੇਵਾਵਾਂ ਸਭ ਤੋਂ ਜ਼ਿਆਦਾ ਜਿਹੜੀਆਂ ਸੇਵਾਵਾਂ ਜਲਾਲਾਬਾਦ ਏਰੀਏ 'ਚ ਹੀ ਨਿਭਾਈਆਂ ਨੇ।
ਹੂੰ ਹੂੰ।
ਨਿਭਾਈਆਂ ਤਾਂ ਸੀਏ ਸਟਾਫ ਫਾਜ਼ਿਲਕਾ, ਸਦਰ ਫਾਜ਼ਿਲਕਾ, ਸਿਟੀ ਫਾਜ਼ਿਲਕਾ, ਉਸ ਤੋਂ ਬਾਅਦ ਜਲਾਲਾਬਾਦ ਸਿਟੀ।
ਜੀ। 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 ਸਰ, ਜਿਸ ਤਰੀਕੇ ਦੇ ਨਾਲ ਤੁਸੀਂ ਡੇਲੀ ਜਿਵੇਂ ਡਿਊਟੀ ਹੁੰਦੇ ਸੀਗੇ ਹਨਾ, ਤੇ ਇੱਕ ਹਿਸਾਬ ਦੇ ਨਾਲ ਜਿਹੜਾ ਮਹਿਕਮਾ ਉਹ ਪਰਿਵਾਰ ਦੀ ਤਰ੍ਹਾਂ ਹੁੰਦਾ ਹੈ। ਕਈ ਗੱਲਾਂ ਆਪਾਂ ਮਹਿਕਮੇ ਦੇ ਵਿੱਚ ਸ਼ੇਅਰ ਕਰਦੇ ਹਾਂ, ਆਪਦੀਆਂ ਪਰਿਵਾਰ ਦੇ ਵਿੱਚ ਨਹੀਂ ਵੀ ਕਰਦੇ। ਅੱਜ ਉਸ ਪਰਿਵਾਰ ਨੂੰ ਛੱਡ ਕੇ ਘਰ ਆਏ ਹੋ ਨਾ, ਕੀ ਕਹਿਣਾ ਚਾਹੋਗੇ ਇਸ ਬਾਰੇ? ਮਹਿਸੂਸ ਹੁੰਦਾ ਕਿਤੇ ਨਾ ਕਿਤੇ?
ਦੇਖੋ ਜੀ, ਮਹਿਸੂਸ ਬੜਾ ਹੁੰਦਾ ਹੈ।
ਜੀ।
ਮਹਿਕਮੇ ਦੀਆਂ ਗੱਲਾਂ ਅਲੱਗਾ ਨੇ ਤੇ ਘਰ ਪਰਿਵਾਰ ਦੀਆਂ ਗੱਲਾਂ ਅਲੱਗਾ ਨੇ।
ਜੀ।
ਕਿਉਂ ਮਹਿਕਮੇ ਦੇ ਤੌਰ ਤੇ ਜਦੋਂ ਵੀ ਡਿਊਟੀ ਪੈ ਗਈ, ਸਾਨੂੰ ਖੜੇ ਪੈਰ ਤੇ ਜਾਣਾ ਪੈਂਦਾ ਹੈ।
ਜੀ। ਕਈ ਕੇਸਾਂ ਨੂੰ ਲੈ ਕੇ ਕਈ ਅੰਦਰਲੀਆਂ ਗੱਲਾਂ।
ਤੇ ਕਈ ਕੇਸਾਂ ਨੂੰ ਲੈ, ਮੈਂ ਤੁਹਾਨੂੰ ਦੱਸ ਦਿੰਦਾ, ਕਈ ਕੇਸਾਂ ਨੂੰ ਲੈ ਕੇ ਵੀ ਅਸੀਂ, ਜਿਵੇਂ ਮੈਂ ਸਿਟੀ 'ਚ ਰਿਹਾ, ਕਈ ਐਨਡੀ ਦੇ ਪਰਚੇ ਦਿੱਤੇ ਆ, ਐਕਸਾਈਜ਼ ਦੇ ਪਰਚੇ ਦਿੱਤੇ ਆ।
ਜੀ। ਜੀ। ਜੀ।
ਉਸ ਤੋਂ ਬਾਅਦ ਸਾਨੂੰ ਹਾਈ ਕੋਰਟ ਜਾਣਾ ਪੈਂਦਾ ਹੈ ਇਹਨਾਂ ਪਰਚਿਆਂ ਦੇ ਸੰਬੰਧ ਵਿੱਚ ਹੀ।
ਜੀ। ਜੀ। ਜੀ।
ਤੇ ਘਰ ਦਾ ਸਾਨੂੰ ਮੈਨੂੰ ਇਹ ਹੈ ਵੀ ਜਿਹੜੀ ਮੇਰੀ ਮਿਸਿਜ ਹੈ ਜਾਂ ਘਰ ਦੇ ਪਰਿਵਾਰ ਦਾ ਕੋਈ ਮੈਂਬਰ ਹੈ, ਮੈਂ ਰਾਤ ਨੂੰ 2 ਵਜੇ ਉਠਾਇਆ, 2 ਵਜੇ ਵੀ ਉੱਠਿਆ, ਰੋਟੀ ਪਾਣੀ ਬਣਾ ਕੇ ਦਿੱਤਾ ਹੈ।
ਜੀ। ਜੀ। ਜ਼ਿੰਦਗੀ ਸਰ, ਜ਼ਿੰਦਗੀ ਦੀ ਕੋਈ ਕਿਸੇ ਕੇਸ ਨੂੰ ਲੈ ਕੇ ਕੋਈ ਇਹੋ ਜਿਹੀ ਕਾਮਯਾਬੀ ਹੋਵੇ ਜਿਸ ਤੇ ਮਹਿਕਮੇ ਨੇ ਮਾਣ ਮਹਿਸੂਸ ਕੀਤਾ ਹੋਵੇ, ਜਿਸ ਤੇ ਤੁਹਾਨੂੰ ਲੱਗਿਆ ਹੋਵੇ ਕਿ ਆਹ ਕੰਮ ਵਧੀਆ ਕੀਤਾ?
ਮਹਿਕਮੇ 'ਚ ਮੈਂ ਦੋ
ਇਮਾਨਦਾਰੀ।
ਇਮਾਨਦਾਰੀ ਮਹਿਕਮੇ ਦੇ ਵਿੱਚ ਮੈਂ ਬੜੀ ਕੀਤੀ ਹੈ।
ਜੀ।
ਮੰਨ ਲਓ ਉਹ ਜੇ ਦੋ ਮੈਂ ਇਹੋ ਜਿਹੇ ਕੇਸ ਦਿੱਤੇ ਆ ਜਿਹੜੇ ਮਹਿਕਮੇ ਦੇ ਲਈ ਸ਼ਲਾਘਾਯੋਗ ਨੇ ਤੇ ਮੇਰੀ ਨੌਕਰੀ ਦੇ ਵਿੱਚ ਵੀ ਸ਼ਲਾਘਾਯੋਗ ਨੇ।
ਜੀ। ਜੀ।
ਤੇ ਬਾਕੀ ਨੌਕਰੀ ਮੈਂ ਸਾਫ਼ ਸੁਥਰੀ ਕੀਤੀ ਹੈ, ਕੋਈ ਦਾਗ ਨਹੀਂ ਨੌਕਰੀ ਦੇ ਵਿੱਚ, ਕੋਈ ਇੱਕ ਪਲ ਦੀ ਗੈਰ ਹਾਜ਼ਰੀ ਨਹੀਂ ਤੇ ਸਾਫ਼ ਸੁਥਰੀ ਨੌਕਰੀ ਕੀਤੀ ਆ।
ਜੀ। ਜੀ। ਜੀ।
ਤੇ ਇਸ ਵਕਤ ਜਿਹੜਾ ਘਰੇ ਆਇਆ, ਮੈਂ ਆਵਦੇ ਘਰਦਿਆਂ ਦੀ ਬਦੌਲਤ ਹੀ ਆਇਆ, ਨਹੀਂ ਤਾਂ ਜੇ ਘਰਦੇ ਦਾ ਸਾਥ ਬੜਾ ਹੈ, ਬਹੁਤ ਜ਼ਿਆਦਾ।
ਜੀ। ਅੱਛਾ ਜੀ। ਜੀ।
ਜਿੰਨਾ ਮੈਂ ਨੌਕਰੀ ਕਰਦਾ ਸੀ ਓਨਾ ਹੀ ਇਹਨਾਂ ਨੂੰ ਡਿਊਟੀ ਦੇਣੀ ਪੈਂਦੀ ਸੀ।
ਜੀ।
ਕਿਉਂ ਜੇ ਮੈਂ ਚੰਡੀਗੜ੍ਹ ਜਾਣਾ ਤੇ ਇਹਨਾਂ ਨੇ ਅੱਧੀ ਰਾਤ ਨੂੰ 2 ਵਜੇ ਉੱਠਣਾ, ਮੈਨੂੰ ਰੋਟੀ ਪਾਣੀ ਬਣਾ ਕੇ ਦੇਣਾ, ਮੈਂ ਜਾਣਾ।
ਜੀ। ਜੀ।
ਹਾਈ ਕੋਰਟ ਜਾਣ ਦਾ ਜਿਹੜਾ ਮਸਲਾ ਸਾਡਾ 2 ਵਜੇ ਜਾਣਾ ਹੁੰਦਾ।
ਜੀ।
ਮੰਨ ਲਓ ਜਿਹਦੇ ਵੀ VIP duty ਪੈ ਗਈ, ਘਰ ਦਾ ਸਾਥ ਵੀ ਪੂਰਾ ਹੈ ਤੇ ਪਰ ਮਹਿਕਮੇ ਨੇ ਵੀ ਸਾਥ ਸਾਨੂੰ ਪੂਰਾ ਦਿੱਤਾ ਹੈ।
ਜੀ ਆਂਟੀ ਜੀ, ਅੱਜ ਤੁਹਾਡੇ ਹਸਬੰਡ ਨੇ ਜਿਹੜੇ ਪੁਲਿਸ ਮਹਿਕਮੇ ਦੇ ਵਿੱਚੋਂ ਸੇਵਾ ਮੁਕਤ ਹੋ ਕੇ ਘਰ ਆਏ ਨੇ ਹਨਾ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਦਿਨ ਦੇ ਬਾਰੇ?
ਹਾਂਜੀ, ਅੱਜ ਤੋਂ 23 ਸਾਲ ਉਹਨਾਂ ਡਿਊਟੀ ਕੀਤੀ ਹੈ।
ਜੀ।
ਬਹੁਤ ਵਧੀਆ ਕੀਤੀ ਹੈ।
ਜੀ।
ਅਸੀਂ ਵੀ ਨਾਲ ਉਹਦੇ ਸਾਥ ਦਿੱਤਾ ਹੈ।
ਜੀ।
ਜਦੋਂ ਵੇਲੇ ਕੁਵੇਲੇ ਉਹਨੂੰ ਲੋੜ ਪੈਂਦੀ ਸੀ ਤੇ ਨਾਲ ਸਾਥ ਦਿੰਦੇ ਰਹੇ।
ਕਦੇ ਮਹਿਸੂਸ ਤਾਂ ਨਹੀਂ ਕੀਤਾ ਸੀ ਵੀ ਅੱਧੀ ਰਾਤ ਤੰਗ ਕਰ ਮਾਰਦਾ?
ਨਹੀਂ ਨਹੀਂ, ਕਦੇ ਨਹੀਂ ਮਹਿਸੂਸ ਕੀਤਾ ਸੀ ਇਸ ਗੱਲ ਨੂੰ।
ਅੱਛਾ ਜੀ।
ਅੱਜ ਬੱਚੇ ਪਾਲੇ ਨੇ ਤੇ ਇਹਨਾਂ ਨੇ ਆਪਦੇ ਸਿਰ ਤੇ ਪਾਲੇ ਨੇ।
ਅੱਛਾ ਜੀ। ਜੀ।
ਹਾਂਜੀ।
ਕਿੰਨਾ ਚਿਰ ਨੌਕਰੀ ਕੀਤੀ ਹੈ ਅੰਕਲ ਨੇ?
ਇਹਨਾਂ ਨੇ ਤੁਹਾਨੂੰ ਦੱਸ ਹੀ ਦਿੱਤਾ ਹੈ।
ਜੀ।
58 ਸਾਲ।
ਅੱਛਾ ਜੀ।
ਅੱਜ 58 ਸਾਲ ਦੀ ਸਰਵਿਸ ਹੈਗੀ, ਉਮਰ ਹੈਗੀ ਹੈ।
ਜੀ ਜੀ।
ਹਾਂਜੀ, ਅੱਜ ਕਰਕੇ ਆਏ ਨੇ ਵਾਪਸ ਸਾਡੇ ਕੋਲ।
ਜੀ, ਕਿੰਨੇ ਬੱਚੇ ਨੇ ਤੁਹਾਡੇ?
ਤਿੰਨ ਬੱਚੇ ਨੇ, ਦੋ ਲੜਕੀਆਂ, ਇੱਕ ਲੜਕਾ।
ਜੀ ਜੀ। ਬੱਚਿਆਂ ਦੇ ਭਵਿੱਖ ਨੂੰ ਲੈ ਕੇ ਕੀ ਮਨ ਦੇ ਵਿੱਚ ਉਮੀਦਾਂ ਪਾਲੀਆਂ ਨੇ ਕਿ ਕਿਹੜੇ ਮਹਿਕਮੇ ਦੇ ਵਿੱਚ ਭਰਤੀ ਕਰਾਉਣੇ ਨੇ?
ਹਾਂ।
ਕਿਹੜੇ ਮਹਿਕਮੇ ਦੇ ਵਿੱਚ ਬੱਚਿਆਂ ਨੂੰ ਭਰਤੀ ਕਰਾਉਣਾ ਚਾਹੁੰਦੇ ਹੋ ਤੁਸੀਂ?
ਬੱਚਾ ਇੱਕ ਸਾਡਾ ਬਜਾਜ ਫਾਈਨਾਂਸ ਵਿੱਚ ਇੱਕ ਵਕੀਲ ਬਣਾ ਦਿੱਤਾ ਹੈ।
ਅੱਛਾ
ਕਾਕੂ ਨੂੰ ਬੀਏ ਕਰਾ ਦਿੱਤੀ ਹੈ।
ਜੀ।
ਹਾਂਜੀ।
ਜੀ ਬਾਈ ਜੀ, ਜਿਸ ਤਰੀਕੇ ਦੇ ਨਾਲ ਅੱਜ ਅੰਕਲ ਹੁਣੀ ਰਿਟਾਇਰਮੈਂਟ ਹੋਏ ਨੇ, ਪੁਲਿਸ ਮਹਿਕਮੇ ਦੇ ਵਿੱਚ ਜਿਹੜੀਆਂ ਸੇਵਾਵਾਂ ਨਿਭਾਈਆਂ ਨੇ, ਅੱਜ ਉਹਨਾਂ ਸੇਵਾਵਾਂ ਤੋਂ ਮੁਕਤ ਹੋਏ ਨੇ, ਘਰ ਪਹੁੰਚੇ ਨੇ, ਖੁਸ਼ੀ ਜਿਹੜੀ ਪਰਿਵਾਰ ਦੇ ਵਿੱਚ ਵੱਡੀ ਦੇਖਣ ਨੂੰ ਮਿਲ ਰਹੀ ਹੈ, ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਸਾਡੇ ਮਾਮਾ ਜੀ ਨੇ ਬੜੇ ਵੱਡੇ ਸਤਿਕਾਰਯੋਗ ਨੇ।
ਜੀ।
ਅਸੀਂ ਇਹਨਾਂ ਨੂੰ ਦੇਖ ਕੇ ਅਸੀਂ ਵੀ ਚਲੋ ਅੱਗੇ ਸਿੱਖਿਆ ਲਈ ਤੇ ਮੈਂ ਵੀ ਇਹ ਸਰਕਾਰੀ ਨੌਕਰੀ ਕਰ ਰਿਹਾ ਹੈਲਥ ਡਿਪਾਰਟਮੈਂਟ ਦੇ ਵਿੱਚ।
ਜੀ।
ਅਸੀਂ ਤਿੰਨੋਂ ਬ੍ਰਦਰ ਹੀ ਅਸੀਂ ਨੌਕਰੀ ਕਰ ਰਹੇ ਹਾਂ ਹੈਲਥ ਡਿਪਾਰਟਮੈਂਟ ਦੇ ਵਿੱਚ।
ਜੀ।
ਚਲੋ ਇਹਨਾਂ ਨੂੰ ਸਿੱਖ ਕੇ ਅਸੀਂ ਅੱਗੇ ਚੱਲੇ ਹਾਂ।
ਜੀ।
ਠੀਕ ਹੈ, ਇਹਨਾਂ ਵੱਲ ਵੇਖ ਕੇ ਹੀ ਜਿਹੜਾ ਗੁਣ ਲਿਆ ਆ, ਠੀਕ ਹੈ। ਪਰ ਅਸੀਂ ਇਹ ਇੱਕ ਚੀਜ਼ ਦਾ ਮੈਂ ਇਹ ਦਾਅਵਾ ਕਰਨਾ ਚਾਹੂੰਗਾ, ਇਹ ਬੰਦੇ ਨੇ ਸਾਡੇ ਮਾਮਾ ਜੀ ਵੀ ਅੱਜ ਤੱਕ 1 ਰੁਪਏ ਦਾ ਰਿਸ਼ਵਤ ਨਹੀਂ ਲਈ ਕਿਸੇ ਤੋਂ।
ਜੀ।
ਜਿੰਨੀ ਨੌਕਰੀ ਕੀਤੀ ਹੈ ਸਾਫ਼ ਸੁਥਰੀ ਕੀਤੀ ਹੈ ਇਸ ਬੰਦੇ ਨੇ।
ਜੀ।
ਤੇ ਸਾਨੂੰ ਬੜਾ ਮਾਣ ਮਹਿਸੂਸ ਹੁੰਦਾ ਵੀ ਜਦੋਂ ਵੀ ਅਸੀਂ ਕਿਤੇ ਸਾਨੂੰ ਕੋਈ ਲੋੜ ਪੈਂਦੀ ਸੀ ਨਾਕੇ ਤੇ ਜਾਂ ਉਰਾ ਪਰਾਂ ਹਨਾ, ਕਦੇ ਵੀ ਪਰ ਇਹ ਬੰਦੇ ਨੂੰ ਫੋਨ ਕਰੀਦਾ ਸੀ, ਇੱਕ ਕਾਲ ਤੇ ਬੰਦਾ ਫੋਨ ਚੱਕਦਾ ਸੀ ਤੇ ਉਦੋਂ ਹੀ ਸਾਨੂੰ ਮਤਲਬ ਸਾਰਾ ਛੁਟਕਾਰਾ ਮਿਲ ਜਾਂਦਾ ਸੀ।
ਜੀ।